ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅਧਿਆਪਕ ਸਾਥੀਓ, ਸਵਾਗਤ ਹੈ ਨਵੇਂ ਵੀਡੀਓ ਦੇ ਵਿੱਚ। SCERT Punjab ਨੇ ਲੈਟਰ ਜਾਰੀ ਕੀਤੀ ਹੈ ਮਿਸ਼ਨ ਸਮਰਥ 3 ਦੇ ਬਾਰੇ, ਜੋ ਕਿ 25-26 ਸੈਸ਼ਨ 'ਚ ਚੱਲ ਰਿਹਾ। ਗਰਮੀਆਂ ਦੀਆਂ ਛੁੱਟੀਆਂ ਦੇ ਬਾਅਦ ਜਿਹੜੀਆਂ ਹਦਾਇਤਾਂ ਹੈ, ਉਹ ਜਾਰੀ ਕੀਤੀਆਂ ਨੇ। ਸੋ ਇਹ ਤੁਹਾਡੇ ਨਾਲ ਵੀਡੀਓ ਦੇ ਥਰੂ ਇਨਫੋਰਮੇਸ਼ਨ ਸਾਂਝੀ ਕਰ ਰਹੇ ਹਾਂ। ਸੋ ਤੀਸਰੀ ਤੋਂ ਅੱਠਵੀਂ ਜਮਾਤ ਤੱਕ ਜਿਹੜਾ ਚੱਲ ਰਿਹਾ ਹੈ, ਵਿਦਿਆਰਥੀਆਂ ਦੇ ਵਰਤਮਾਨ ਸਿੱਖਣ ਪੱਧਰ ਦੀ ਜਾਂਚ ਲਈ ਜੁਲਾਈ ਦੇ ਸ਼ੁਰੂ ਵਿੱਚ ਵਿਦਿਆਰਥੀਆਂ ਦਾ ਗਣਿਤ, ਪੰਜਾਬੀ ਤੇ ਅੰਗਰੇਜ਼ੀ ਦਾ ਜੁਲਾਈ ਮਹੀਨੇ ਦਾ ਮੁਲਾਂਕਣ ਕੀਤਾ ਜਾਵੇਗਾ। ਸੋ ਆਉਂਦੇ ਪਹਿਲੇ ਮੁਲਾਂਕਣ ਹੋਏਗਾ ਵਿਦਿਆਰਥੀਆਂ ਦਾ। ਸੋ ਜੁਲਾਈ ਮਹੀਨੇ ਦੇ ਮੁਲਾਂਕਣ ਨਾਲ ਵਿਦਿਆਰਥੀਆਂ ਦੀ ਗਰੁੱਪਿੰਗ ਕਰੇਗੀ ਤੇ ਸਿੱਖਣ ਦੇ ਪੱਧਰ ਦੀ ਦੁਬਾਰੇ ਜਾਂਚ ਹੋਏਗੀ। ਜਮਾਤਾਂ ਜਿਹੜੀਆਂ ਤੀਜੀ ਤੋਂ ਅੱਠਵੀਂ ਦੇ ਵਿਦਿਆਰਥੀਆਂ ਦੇ ਮਿਸ਼ਨ ਸਮਰੱਥ ਜਿਹੜਾ ਹੈ, ਉਹਦੇ ਤਹਿਤ ਪ੍ਰਗਤੀ ਚਾਰਟ ਲਗਾਏ ਜਾਣ। ਵਿਦਿਆਰਥੀਆਂ ਦੇ ਵੱਖ-ਵੱਖ ਮੁਲਾਂਕਣ, ਬੇਸ ਲਾਈਨ, ਮਿਡ ਲਾਈਨ ਤੇ ਐਂਡ ਲਾਈਨ, ਜੁਲਾਈ ਮੁਲਾਂਕਣ ਦੇ ਬਾਅਦ ਹੋਏਗਾ ਐਂਡ ਲਾਈਨ, ਇਹ ਵੀ ਦਰਸਾਈ ਜਾਏ ਚਾਰਟ ਤੇ। ਵਿਦਿਆਰਥੀ ਤੀਜੀ ਤੋਂ ਅੱਠਵੀਂ ਤੱਕ ਜੋ ਇਹਨਾਂ ਦਾ ਐਂਡ ਲਾਈਨ ਟੈਸਟਿੰਗ ਤੇ ਰਮੀਡੀਅਲ ਕਲਾਸਿਸ ਦਾ ਸ਼ਡਿਊਲ ਵੀ ਲਿਖਿਆ ਗਿਆ। ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਤੀਜੀ ਤੋਂ ਪੰਜਵੀਂ ਜੁਲਾਈ ਦਾ ਮੁਲਾਂਕਣ 7 ਤੋਂ ਲੈ ਕੇ 9 ਤੱਕ ਤੋਂ 1 ਜੁਲਾਈ ਤੋਂ ਲੈ ਕੇ 31 ਅਗਸਤ ਤੱਕ ਪਹਿਲੇ 3 ਘੰਟੇ ਮਿਸ਼ਨ ਸਮਰੱਥ ਦੀਆਂ ਗਤੀਵਿਧੀਆਂ ਹੋਣਗੀਆਂ ਤੇ ਬਾਕੀ ਸਮੇਂ 'ਚ ਸਾਰੇ ਵਿਸ਼ਿਆਂ ਦਾ ਸਿਲੇਬਸ। ਇਹਨਾਂ ਜਮਾਤਾਂ ਲਈ 1 ਜੁਲਾਈ 2025 ਤੋਂ ਸ਼ੁਰੂ ਵਾਲਾ ਟਾਈਮ ਟੇਬਲ ਵੀ ਦੱਸਿਆ ਗਿਆ। ਐਂਡ ਲਾਈਨ ਟੈਸਟਿੰਗ 28 ਤੋਂ ਲੈ ਕੇ 30 ਅਗਸਤ ਤੱਕ ਹੋਏਗੀ। ਛੇਵੀਂ ਤੋਂ ਸੱਤਵੀਂ 7 ਜੁਲਾਈ ਤੋਂ 9 ਜੁਲਾਈ ਤੱਕ, 1 ਜੁਲਾਈ ਤੋਂ 31 ਜੁਲਾਈ ਤੱਕ ਜਿਹੜੇ ਚਾਰ ਪੀਰੀਅਡ ਹੈ ਮਿਸ਼ਨ ਸਮਰੱਥ ਦੇ ਹੈ ਤੇ ਇਹਨਾਂ ਦਾ 29 ਤੋਂ ਲੈ ਕੇ 31 ਜੁਲਾਈ ਤੱਕ ਜਿਹੜੀ ਹੈ ਐਂਡ ਲਾਈਨ ਟੈਸਟਿੰਗ ਹੋ ਜਾਏਗੀ, ਯਾਨੀ ਅਪਰ ਪ੍ਰਾਇਮਰੀ ਦੀ ਪਹਿਲੇ ਹੋਏਗੀ। ਰਮੀਡੀਅਲ ਕਲਾਸਾਂ ਜਿਹੜੀਆਂ ਐਂਡ ਲਾਈਨ ਟੈਸਟਿੰਗ ਦਾ ਜਦੋਂ ਮੁਲਾਂਕਣ ਹੋਏਗਾ, ਲੈਵਲ 1, 2 ਦੇ ਜਿਹੜੇ ਵਿਦਿਆਰਥੀ ਹੈ, ਉਹਦੇ ਵਿੱਚ ਪੰਜਾਬੀ, ਅੰਗਰੇਜ਼ੀ ਤੇ ਗਣਿਤ ਦੀਆਂ ਜਿਹੜੀਆਂ ਮਿਸ਼ਨ ਸਮਰੱਥ ਦੀਆਂ ਗਤੀਵਿਧੀਆਂ 1/8 ਤੋਂ 31/8 ਤੱਕ ਪਹਿਲੇ ਦੋ ਪੀਰੀਅਡ ਕਰਵਾਈਆਂ ਜਾਣ ਤੇ ਇਹਨਾਂ ਦੇ ਸਿੱਖਣ ਪੱਧਰ ਦੇ ਸੁਧਾਰ ਦੀ ਜਾਂਚ 8 ਤੋਂ ਲੈ ਕੇ ਜੋ 30 ਅਗਸਤ ਤੱਕ ਹੋਏਗੀ। ਇਹਨਾਂ ਦਾ ਫਿਰ ਦੁਬਾਰੇ ਟੈਸਟਿੰਗ ਹੋਏਗੀ ਰਮੀਡੀਅਲ ਕਲਾਸਿਸ ਦੇ ਬਾਅਦ। ਅੱਠਵੀਂ ਕਲਾਸ ਜੋ ਹੈ, ਇਹ 'ਚ 7 ਜੁਲਾਈ ਤੋਂ 9 ਜੁਲਾਈ ਤੱਕ ਦਾ ਇਸੇ ਮੁਲਾਂਕਣ ਨੂੰ ਹੀ ਜਮਾਤ ਅੱਠਵੀਂ ਲਈ ਐਂਡ ਲਾਈਨ ਮੰਨਿਆ ਜਾਏਗਾ ਤੇ ਰਮੀਡੀਅਲ ਕਲਾਸਿਸ ਜੋ ਹੈ 7/10 ਤੋਂ 31 ਸੌਰੀ, 10 ਜੁਲਾਈ ਤੋਂ 31 ਜੁਲਾਈ ਤੱਕ ਲੈਵਲ 1 ਦੇ ਵਿਦਿਆਰਥੀਆਂ ਨੂੰ ਪਹਿਲੇ ਚਾਰ ਪੀਰੀਅਡ ਮਿਸ਼ਨ ਸਮਰੱਥ, ਪੰਜਾਬੀ, ਅੰਗਰੇਜ਼ੀ ਤੇ ਗਣਿਤ ਦੀਆਂ ਗਤੀਵਿਧੀਆਂ। ਲੈਵਲ 1 ਦੇ ਵਿਦਿਆਰਥੀਆਂ ਦੇ ਸਿੱਖਣ ਦੇ ਪੱਧਰ ਵਿੱਚ ਹੋਏ ਸੁਧਾਰ ਦੀ ਜਿਹੜੀ ਜਾਂਚ ਹੈ, 31 ਜੁਲਾਈ 'ਚ ਹੋਏਗੀ। 7 ਜੁਲਾਈ ਤੋਂ 9 ਜੁਲਾਈ ਤੱਕ ਜਿਹੜਾ ਐਂਡ ਲਾਈਨ ਮੁਲਾਂਕਣ ਤੋਂ ਬਾਅਦ ਅੱਠਵੀਂ ਦੇ ਜਿਹੜੇ ਵਿਦਿਆਰਥੀ ਹੈ, ਉਹ ਪੰਜਾਬੀ, ਅੰਗਰੇਜ਼ੀ ਤੇ ਗਣਿਤ ਦਾ ਰੈਗੂਲਰ ਸਿਲੇਬਸ ਹੋਏਗਾ। ਠੀਕ ਹੈ ਜੀ। ਜੁਲਾਈ ਮੁਲਾਂਕਣ ਤੋਂ ਪਹਿਲਾਂ ਜੋ ਹੈ 1 ਤੋਂ 6 ਜੁਲਾਈ ਤੱਕ ਜਮਾਤ ਤੀਜੀ ਤੋਂ ਅੱਠਵੀਂ ਦੇ ਵਿਦਿਆਰਥੀਆਂ ਨੂੰ ਮਿਸ਼ਨ ਸਮਰੱਥ ਦੀ ਜਿਹੜੀ ਗਰੁੱਪਿੰਗ ਕਰ ਲਿੱਤੀ ਜਾਏ ਤੇ ਲੇਬਲ ਰੂਮ ਲਗਾਏ ਜਾਣ। ਵਿਦਿਆਰਥੀਆਂ ਦੀ ਸਹੂਲਤ ਲਈ ਤੀਜੀ ਤੋਂ ਅੱਠਵੀਂ ਲਈ ਜੋ TLM ਭੇਜੀਆਂ ਗਈਆਂ, ਉਹਦੇ ਆਧਾਰ 'ਤੇ ਕਰਵਾਇਆ ਜਾਏ। ਗਣਿਤ, ਪੰਜਾਬੀ, ਅੰਗਰੇਜ਼ੀ ਦੇ ਮਿਸ਼ਨ ਸਮਰੱਥ ਦੀਆਂ ਗਤੀਵਿਧੀਆਂ ਜੋ ਹੈ, ਉਹ ਲੈਵਲ ਵਾਈਜ਼ 15/7 ਤੋਂ ਭੇਜੀਆਂ ਜਾਣਗੀਆਂ, 15 ਜੁਲਾਈ ਤੋਂ ਆ ਜਾਣਗੀਆਂ। ਛੇਵੀਂ ਤੋਂ ਸੱਤਵੀਂ ਲੈਵਲ 1 ਤੇ 2 ਦੇ ਵਿਦਿਆਰਥੀਆਂ ਦੀ ਰਿਮੀਡੀਅਲ ਕਲਾਸ 1 ਅਗਸਤ ਤੋਂ 31 ਅਗਸਤ ਤੱਕ ਪਹਿਲੇ ਦੋ ਪੀਰੀਅਡ ਲਗਾਏ ਜਾਣ। ਇਹਨਾਂ ਦਾ ਸਮਾਂ ਲਿਖਿਆ ਗਿਆ ਰਿਮੀਡੀਅਲ ਕਲਾਸਿਸ ਦਾ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਦੋ ਪੀਰੀਅਡ ਲਗਾ ਦੇਣੇ ਆ ਪਹਿਲੇ। ਰਿਮੀਡੀਅਲ ਕਲਾਸ ਲੈਵਲ 1 ਤੇ 2 ਦੇ ਵਿਦਿਆਰਥੀਆਂ ਨੂੰ ਪਾਠ ਪੁਸਤਕ ਦੇ ਆਧਾਰ ਤੇ ਵਰਕਸ਼ੀਟਾਂ ਤੋਂ ਕੰਮ ਕਰਵਾਇਆ ਜਾਏ ਜਿਹੜੀ ਹੈ, ਤੇ ਲੈਵਲ 3 ਦੇ ਜੋ ਹੈ ਵਿਦਿਆਰਥੀਆਂ ਦਾ ਸੰਬੰਧਿਤ ਪਾਠ ਪੁਸਤਕ ਆਧਾਰਿਤ ਲੈਵਲ 3 ਦੀਆਂ ਗਤੀਵਿਧੀਆਂ ਹੋਣ। ਅੱਠਵੀਂ ਦੇ ਲਈ ਲੈਵਲ 1 10 ਤੋਂ ਲੈ ਕੇ 31 ਜੁਲਾਈ ਤੱਕ ਪਹਿਲੇ ਪੀਰੀਅਡ ਲਈ ਜੋ ਰੈਮੀਡੀਅਲ ਕਲਾਸਿਸ ਹੋਏਗੀ ਇੱਕ ਹਫ਼ਤਾ, ਤੇ ਲੈਵਲ 1 ਦੇ ਵਿਦਿਆਰਥੀ ਇਹਨਾਂ ਦੇ ਰੈਮੀਡੀਅਲ ਕਲਾਸ ਦੇ ਪੀਰੀਅਡ ਦੌਰਾਨ ਹੈੱਡ ਆਫਿਸ ਵੱਲੋਂ ਭੇਜੀਆਂ ਸ਼ੀਟਾਂ ਕਰਾਈਆਂ ਜਾਣਗੀਆਂ। ਲੈਵਲ 2, 3 ਦੇ ਵਿੱਚ ਵੀ ਜੋ ਪਾਠ ਪੁਸਤਕ ਦੇ ਹਿਸਾਬ ਨਾਲ ਐਕਟੀਵਿਟੀਆਂ ਹੋਣਗੀਆਂ। ਤੀਜੀ ਤੋਂ ਅੱਠਵੀਂ ਦੇ ਪੰਜਾਬੀ, ਅੰਗਰੇਜ਼ੀ, ਗਣਿਤ ਵਿਸ਼ਿਆਂ ਦਾ ਜੋ ਬਾਈ ਮੰਥਲੀ ਟੈਸਟ ਜੁਲਾਈ ਮਹੀਨੇ ਹੋਏਗਾ, ਮਿਸ਼ਨ ਸਮਰੱਥ ਦੇ ਕਵਰ ਜੋ ਟੌਪਿਕ ਹੈ, ਇਸ ਵਿੱਚ ਕੀਤੇ ਜਾਣਗੇ। ਠੀਕ ਹੈ ਜੀ। ਸੋ ਉਪਰੋਕਤ ਤੋਂ ਇਲਾਵਾ ਜੋ ਵਿਭਾਗ ਵੱਲੋਂ ਵਾਰ-ਵਾਰ ਹਦਾਇਤ ਕੀਤੀ ਜਾਂਦੀ, ਵਿਦਿਆਰਥੀਆਂ ਦੇ ਮੁਲਾਂਕਣ ਦਾ ਡਾਟਾ ਸਹੀ ਹੋਣਾ ਜ਼ਰੂਰੀ ਹੈ। ਸੋ ਇਹਦੇ ਤਾਂ ਹੀ ਜੋ ਮਿਸ਼ਨ ਸਮਰੱਥ ਜੋ ਹੈ ਕੰਪਲੀਟ ਹੋਏਗਾ। 5% ਤੋਂ ਵੱਧ ਜੋ ਡਿਫਰੈਂਸ ਆਉਂਦਾ ਹੈ ਟੈਸਟਿੰਗ ਦਾ, BRC, DRC ਤੇ ਤੁਹਾਡੀ ਟੈਸਟਿੰਗ ਦਾ, ਤੇ ਉਹਨਾਂ ਦੀ ਹੈੱਡ ਦੇ ਖਿਲਾਫ ਜੋ ਹੈ ਆ ਸਕਦਾ ਹੈ ਗੰਭੀਰ ਨੋਟਿਸ। ਤੋ ਇਹਨੂੰ ਸੀਰੀਅਸਲੀ ਲਿਆ ਜਾਏ।